ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਇਹ ਕੋਈ ਗਹਿਰਾ ਸਤਸੰਗੀ ਵੀ ਨਹੀਂ, ਸਰੋਤਾ ਵੀ ਨਹੀਂ ਕਿ ਗੁਰੂ ਦਾ ਸ਼ਬਦ ਚੋਟ ਕਰ ਗਿਆ ਹੋਵੇ ਤੇ ਨਿਰਾਸ਼ ਹੋ ਗਿਆ ਹੋਵੇ, ਉਦਾਸ ਹੋ ਗਿਆ ਹੋਵੇ। ਸੰਨਿਆਸ ਪ੍ਰਾਪਤੀ ਲਈ ਉਦਾਸ ਤੇ ਨਿਰਾਸ਼ ਪਹਿਲੇ ਦੋ ਕਦਮ ਨੇ। ਇਹ ਦੋ ਕਦਮ ਜੋ ਨਹੀਂ ਚੱਲਿਆ, ਉਹ ਮੰਜ਼ਿਲ ਤੇ ਨਹੀਂ ਪਹੁੰਚਦਾ। ਮੰਜ਼ਿਲ ਤੇ ਹੈ ਸੰਨਿਆਸ। ਪੰਕਤੀਆਂ ਮੈਂ ਤੁਹਾਨੂੰ ਫਿਰ ਦੁਹਰਾਵਾਂ ਤੇ ਮੈਂ ਖੁਲਾਸਾ ਕਰਾਂ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸ਼ਬਦ ਤੋਂ ਜੋ ਚੋਟ ਖਾ ਗਿਆ, ਗਹਿਰਾ ਸਤਸੰਗੀ ਹੈ, ਉਹ ਸਹੀ ਫੈਸਲਾ ਕਰੇਗਾ ਕਿ ਪਰਮਾਤਮਾ ਦੀ ਤਲਾਸ਼ ਕਰੇਗਾ ਔਰ ਉੱਥੇ ਸੰਨਿਆਸ ਇੱਕ ਦਿਨ ਪ੍ਰਗਟ ਹੋ ਜਾਏਗਾ, ਕਿਉਂਕਿ ਟੋਟਲੀ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ।